ਮੇਰਾ ਨਾਮ ਸਰ ਹਰਦੀਪ ਸਿੰਘ ਆ, ਪਿੰਡ ਮੇਰਾ ਸੇਖਾ। ਕੱਲ ਸਰ ਸਾਡੇ ਪਿੰਡ ਰੋਡ ਤੇ ਇੰਨਾ ਇੰਨਾ ਪਾਣੀ ਸੀ ਤੇ ਅੱਜ ਤੇ ਬਹੁਤ ਫਰਕ ਆ, ਅੱਜ ਤੇ ਫੁੱਟ ਫੁੱਟ ਪਾਣੀ ਆ ਜਾਣੀ ਕਿ। ਹਾਂ, ਆਵਾਜਾਈ ਚੱਲ ਗਈ ਆ। ਹਾਂਜੀ।
ਆਹ ਰੋਡ ਚੱਲ ਪਿਆ?
ਹਾਂਜੀ ਹਾਂਜੀ, ਰੋਡ ਚੱਲ ਗਿਆ।
ਅੱਛਾ।
ਹਾਂਜੀ।
ਨਹੀਂ, ਰੋਡ ਹੁਣ ਰਾਹਤ ਮਿਲ ਗਈ, ਥੋੜਾ ਪਾਣੀ ਡਾਊਨ ਆ ਗਿਆ ਜੀ। ਹਾਂਜੀ, ਥੋੜਾ ਥੋੜਾ ਪਾਣੀ ਘਟ ਗਿਆ ਪਾਣੀ। ਹਾਂਜੀ, अब ਠੀਕ ਹੈ।
ਕੱਲ ਕਿੰਨਾ ਕੁ ਪਾਣੀ?
ਕੱਲ ਪਾਣੀ ਬਹੁਤ ਸੀ ਜੀ। ਹਾਂਜੀ, ਕੱਲ ਤਾਂ ਪਾਣੀ ਨਹੀਂ ਜਾਂਦੀ ਸੀ ਉੱਪਰ ਤੱਕ ਜੀ। ਹੁਣ ਥੋੜਾ ਪਾਣੀ ਫਰਕ ਪੈ ਗਿਆ ਜੀ।
ਅੱਗੇ ਨਾਲ ਫਰਕ ਪਿਆ?
ਅੱਗੇ ਨਾਲ ਬਹੁਤ ਫਰਕ ਪੈ ਗਿਆ।
ਭਾਈ, ਪਿੰਡ ਸਾਡਾ ਮਦਨਪੁਰ ਦੀ ਹੈ।
ਨਾਂ ਕੀ ਆਪਣਾ?
ਮੇਰਾ ਵਿਕਰਮਜੀਤ ਸਿੰਘ।
ਵਿਕਰਮ ਜੀ, ਕਿੰਨਾ ਕੁ ਫਰਕ ਪਿਆ ਅੱਜ?
ਪਾ- ਪਾਣੀ ਬਹੁਤ ਘਟ ਗਿਆ ਜੀ। ਦਰੰਗਲੇ ਸਾਈਡ ਸਾਰੀ ਵੀ ਉਧਰ ਵੀ ਘਟ ਗਿਆ ਸੀ, ਉੱਥੋਂ ਤੱਕ ਹੋ ਕੇ ਆਏ ਆ। ਉਹ ਦਰੰਗਲੇ ਤੋਂ ਅਗਲੇ ਪਾਸੇ ਪਾਣੀ ਹੈਗਾ, ਬਸ ਉਹ ਸੜਕ ਟੱਪਦਾ ਪਿਆ। ਇਧਰੋਂ ਵੀ ਕਾਫੀ ਘਟ ਗਿਆ, ਆਵਾਜਾਈ ਥੋੜੀ ਜਾਣ ਹੈ ਵੀ, ਪਰ ਪਾਣੀ ਬਹੁਤ ਹਜੇ ਵੀ ਹੈਗਾ, ਰੋਡ ਤੋਂ ਕਾਫੀ ਵਗਦਾ ਪਿਆ ਤੇ ਧਿਆਨ ਨਾਲ ਮਤਲਬ ਜਾਣਾ ਪੈਣਾ।
ਫਰਕ ਪਾਣੀ ਪਿਆ ਗਿਆ?
ਫਰਕ ਪਾਣੀ ਬਹੁਤ ਪਿਆ।
ਅੱਗੇ ਨਾਲੋਂ ਕਾਫੀ ਥੱਲੇ ਗਿਆ ਹੁਣ ਤੇ। ਪਹਿਲਾਂ ਬਹੁਤ ਸੀ, ਕੱਲ ਬਹੁਤ ਸੀ ਪਾਣੀ, ਹੁਣ ਫਰਕ ਹੈ।
ਅੱਜ ਰਾਤ ਮਿਲੀ ਆ?
ਆ ਵੇਖੋ ਹੁਣ ਗਾੜੀ ਨੂੰ ਕੋਈ ਪਤਾ ਨਹੀਂ ਪਿੱਛੋਂ ਪਾਣੀ ਦਾ ਵਾ ਤੇਜ਼ ਆਏ ਜਾਂ ਹੌਲੀ ਆਏ। ਉਹ ਤਾਂ ਘਟਿਆ ਬਹੁਤ ਪਿੱਛੋਂ, ਹੁਣ ਗਾਂਹ ਨੂੰ ਜਾਈ ਜਾਂਦਾ ਕਲਾਨੌਰ ਵੱਲ ਨੂੰ ਸਾਈਡ ਨੂੰ, ਇੱਧਰ ਨੂੰ ਮਸੋਰੇ ਵੱਲ ਨੂੰ ਪਿੱਛੋਂ ਘਟੀ ਜਾਂਦਾ ਹੁਣ। ਕੱਲ ਬਹੁਤ ਸੀ, ਕੱਲ੍ਹ ਡੁੱਬਾ ਸੀ ਪੋਲਾ ਜਿਹੜਾ, ਹੁਣ ਤੇ ਲੋਕੀ ਆ ਜਾ ਰਹੇ ਨੇ।
ਆਵਾਜਾਈ ਕਿੱਦਾਂ ਚੱਲ ਪਈ ਆ?
ਆਓ ਜਾਈ ਬਹੁਤ ਆ ਹੁਣ ਤੇ, ਲੋਕੀ ਆ ਜਾ ਰਹੇ ਆਪਣੇ ਘਰ ਪਿੰਡ, ਮਤਲਬ ਥੋੜੀ ਵਧੀਆ ਆਵਾਜਾਈ। ਕੁਝ ਪਿੰਡ ਜਿਹੜੇ ਡੁੱਬੇ ਸੀ ਉਹ ਹੁਣ ਪਾਣੀ ਤੋਂ ਬਚੇ ਆ ਹੁਣ।